ਤੋਂ ਪਹਿਲਾਂ ਸਭ ਨੂੰ ਸਤਿ ਸ਼੍ਰੀ ਅਕਾਲ। ਤੇ ਸੁਣਾਉਣ ਤੋਂ ਪਹਿਲਾਂ ਮੈਂ ਆਪਣਾ ਇੱਕ ਸ਼ੇਅਰ ਸੁਣਾਵਾਂਗੀ, ਉਸ ਤੋਂ ਬਾਅਦ ਮੇਰੀ ਕਵਿਤਾ। ਸ਼ੇਅਰ ਅਰਜ਼ ਹੈ ਜੀ। ਸੁਣਨ ਲਈ ਕੰਨ ਦਿੱਤੇ, ਸੁਣਨ ਲਈ ਕੰਨ ਦਿੱਤੇ, ਦੇਖਣ ਲਈ ਅੱਖਾਂ, ਦੇਖਣ ਲਈ ਅੱਖਾਂ, ਬੋਲਣ ਲਈ ਜ਼ੁਬਾਨ ਦਿੱਤੀ, ਬੋਲਣ ਲਈ ਜ਼ੁਬਾਨ ਦਿੱਤੀ, ਤੁਰਨ ਲਈ ਪੈਰ ਤੇ ਲੱਤਾਂ, ਤੁਰਨ ਲਈ ਪੈਰ ਤੇ ਲੱਤਾਂ, ਅਨਮੋਲ ਮਾਨਵ ਜਾਤੀ ਦਿੱਤੀ, ਅਨਮੋਲ ਮਾਨਵ ਜਾਤੀ ਦਿੱਤੀ, ਵਿੱਚੋਂ ਜੂਨਾਂ 84 ਲੱਖਾਂ, ਵਿੱਚੋਂ ਜੂਨਾਂ 84 ਲੱਖਾਂ, ਸ਼ੁਕਰਗੁਜ਼ਾਰ ਮਾਲਕਾ ਤੇਰੇ ਵਾਰ ਕਰੋੜਾਂ ਲੱਖਾਂ, ਸ਼ੁਕਰਗੁਜ਼ਾਰ ਮਾਲਕਾ ਤੇਰੇ ਵਾਰ ਕਰੋੜਾਂ ਲੱਖਾਂ। ਇਸ ਤੋਂ ਬਾਅਦ ਮੇਰੀ ਕਵਿਤਾ ਦਾ ਵਿਸ਼ਾ ਹੈ ਪੱਕ ਗਈ ਬੱਲੀ। ਪੱਕ ਗਈ ਬੱਲੀ ਨਾਲ, ਪੱਕ ਗਈ ਬੱਲੀ ਨਾਲ ਆਸਾਂ ਵੀ ਪੱਕੀਆਂ ਨੇ, ਆਸਾਂ ਵੀ ਪੱਕੀਆਂ ਨੇ, ਕਿਸ਼ਤਾਂ ਭਰਨੀਆਂ ਜੋ, ਕਿਸ਼ਤਾਂ ਭਰਨੀਆਂ ਜੋ, ਲਿਮਟਾਂ ਭੈਣ ਦੇ ਵਿਆਹ ਸਿਰ ਰੱਖੀਆਂ ਨੇ, ਲਿਮਟਾਂ ਭੈਣ ਦੇ ਵਿਆਹ ਸਿਰ ਰੱਖੀਆਂ ਨੇ। ਪੱਕ ਗਈ ਬੱਲੀ ਨਾਲ ਆਸਾਂ ਵੀ ਪੱਕੀਆਂ ਨੇ, ਆਸਾਂ ਵੀ ਪੱਕੀਆਂ ਨੇ। ਮਾਂ ਨੂੰ ਲੈ ਕੇ ਦੇਣਾ ਸੂਟ, ਮਾਂ ਨੂੰ ਲੈ ਕੇ ਦੇਣਾ ਸੂਟ ਤਨ ਢਕਣ ਲਈ, ਉਹਨੇ ਟਾਕੀਆਂ ਧਰੀਆਂ ਨੇ, ਉਹਨੇ ਟਾਕੀਆਂ ਧਰੀਆਂ ਨੇ, ਮਾਸੂਮ ਜਹੀ ਜੋ ਲੜ ਮੇਰੇ ਲਾਈ, ਮਾਸੂਮ ਜਹੀ ਜੋ ਲੜ ਮੇਰੇ ਲਾਈ, ਰੀਝਾਂ ਉਹਦੀਆਂ ਵੀ ਬੜੀਆਂ ਨੇ, ਸਭ ਪੂਰਨੀਆਂ ਜੋ ਉਹਨੇ ਦੱਬ ਆਪਣੇ ਦਿਲ ਵਿੱਚ ਧਰੀਆਂ ਨੇ, ਸਭ ਪੂਰਨੀਆਂ ਜੋ ਉਹਨੇ ਦਿਲ ਆਪਣੇ ਵਿੱਚ ਦੱਬ ਧਰੀਆਂ ਨੇ। ਪੱਕ ਗਈ ਬੱਲੀ ਨਾਲ ਆਸਾਂ ਵੀ ਪੱਕੀਆਂ ਨੇ, ਪੱਕ ਗਈ ਬੱਲੀ ਨਾਲ ਆਸਾਂ ਵੀ ਪੱਕੀਆਂ ਨੇ। ਰੋਕ ਦਿੱਤੀ ਪੜ੍ਹਾਈ ਅੱਧ ਵਿਚਕਾਰ।